ਗੱਲਾ-ਗੱਲਾ ਚ ਸੁਖਜਿੰਦਰ ਰੰਦਾਵਾ ਨੇ ਰਾਣਾ ਠੋਕੇ ਰੱਖ ਦਿੱਤਾ ਸੁਖਜਿੰਦਰ ਰੰਦਾਵਾ ਰਾਣਾ ਹੋਣਾ ਤੇ ਤੱਤੇ ਪੀਲੇ ਹੋ ਗਏ ਕਿਵੇਂ ਠੋਕੇ ਆ ਕੀ ਸਾਰੀ ਕਹਾਣੀ ਆ ਖੋਲ ਕੇ ਦੱਸਦੇ ਆ ਤੁਸੀਂ ਜੁੜਿਓ ਲੋਕ ਪੁਆਇੰਟ نیوز ਦੇ ਨਾਲ ਮੈਂ ਹਰਿੰਦਰ ਬਾਜਵਾ ਕਾਂਗਰਸ ਦਾ ਅੰਦਰੂਨੀ ਕਲੇਸ਼ ਗੁੱਥਮ ਗੁੱਥੀ ਹੋਣ ਤੱਕ ਅੱਪੜਦਾ ਜਾਂਦਾ ਹੈ ਅੱਜ ਗੁਰਦਾਸਪੁਰ ਤੋਂ ਲੋਕ ਸਭਾ ਮੈਂਬਰ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਦਾਵਾ ਨੇ ਸਾਫ਼ ਤੇ ਸਪਸ਼ਟ ਤੌਰ ਦੇ ਉੱਤੇ ਰਾਣਾ ਗਰਜੀਤ ਤੇ ਉਹਨਾਂ ਦੇ ਪੁੱਤਰ ਇੰਦਰਪ੍ਰਤਾਪ ਰਾਣਾ ਤੇ ਹਮਲਾ ਬੋਲਿਆ ਰਾਣਾ ਇੰਦਰਪ੍ਰਤਾਪ ਤੇ ਹਮਲਾ ਬੋਲਿਆ ਸੁਖਜਿੰਦਰ ਰੰਦਾਵਾ ਸੁਲਤਾਨਪੁਰ ਲੋਧੀ ਦੇ ਵਿੱਚ ਕਾਂਗਰਸ ਦੇ ਇੱਕ ਜਿਹੜਾ ਫੰਕਸ਼ਨ ਹੈ ਇੱਕ ਪ੍ਰੋਗਰਾਮ ਹੈ ਉਹਦੇ ਵਿੱਚ ਬੋਲ ਰਹੇ ਸੀ ਸੁਖਜਿੰਦਰ ਰੰਦਾਵਾ ਨੇ ਕਿਹਾ ਕਿ ਜਿਹੜਾ ਕਾਂਗਰਸ ਦੇ ਖਿਲਾਫ ਚੱਲੂ ਉਹ ਕਾਂਗਰਸ 'ਚ ਨਹੀਂ ਬੈਠੂਗਾ ਉਹਨਾਂ ਨੇ ਕਿਹਾ ਕਿ ਨਵਤੇ ਚਿਮਾ ਇੱਕੋ ਇੱਕ ਸਾਡਾ ਆਗੂ ਹੈ ਸੁਲਤਾਨਪੁਰ ਲੋਧੀ ਦਾ ਕੋਈ ਹੋਵੇ ਯਾਨੀ ਕਿ ਕੁੱਲ ਮਿਲਾ ਕੇ ਸੁਖਜਿੰਦਰ ਰੰਧਾਵਾ ਸਿੱਧੇ ਹੋ ਕੇ ਰਾਣਿਆਂ ਨੂੰ ਪੈਗੇ ਤੁਸੀਂ ਖੁਦ ਸੁਖਜਿੰਦਰ ਰੰਧਾਵਾ ਦੇ ਮੂੰਹੋਂ ਸੁਣੋ ਅੱਜ ਪਵਿੱਤਰ ਅਸਥਾਨ ਸultanpur Lodi Saab ਵਿਖੇ ਇਕੱਤਰ ਹੋਈ ਸਾਧ ਸੰਗਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਯਾਰ ਮਜ਼ਾ ਨਹੀਂ ਆਉਂਦਾ ਜਦੋਂ ਫਤਿਹ ਦਾ ਜਵਾਬ ਫਤਿਹ ਚ ਨਾਵੇ واہِ گروہ جی کا خالصہ واہِ گروہ جی کی فتح میں لیڈر کا نہ لاؤں گا پہلی یہ جہی ترتیہ آ نانک صاحب نے جس ویل بہیں ندی چوں اسنان کر کے نکلے انہوں نے پہلی گلے کہی سی میں گل ہندوستان دے حکمران ਮੋਦੀ ਨੂੰ ਸੁਣਾਉਣਾ ਚਾਹਨਾ ਇਹਨਾਂ ਉਸ ਵੇਲੇ ਕਿਹਾ ਸੀ ਨਾ ਕੋ ਹਿੰਦੂ ਨਾ ਕੋ ਮੁਸਲਮਾਨ ਕਿ ਨਾ ਕੋ ਹਿੰਦੂ ਆ ਨਾ ਮੁਸਲਮਾਨ ਐ ਇੱਥੇ ਸਾਰੇ ਹੀ ਕੁਦਰਤ ਦੇ ਜਿਹੜੇ ਨੇ ਉਹਨਾਂ ਦੇ ਅਣਾਈ ਬੈਠੇ ਨੇ ਤੇ ਨਾਲ ਹੀ ਇਹਨਾਂ ਨੇ ਇਸੇ ਧਰਤੀ ਤੋਂ ਜਿਹੜਾ ਉਪਦੇਸ਼ ਦਿੱਤਾ ਉਹ ਨਹੀਂ ਭੁੱਲ ਸਕਦਾ ਤੇ ਅੱਜ ਉਸ ਸੰਸਦਾਂ ਤੇ ਬੈਠੇ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਜੀ ਬ੍ਰਿੰਗ ਸਾਹਿਬ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਹੁਣੇ ਸਾਡੇ ਆਈਸੀਸੀ ਦੇ ਸੈਕਟਰੀ ਬੋਲ ਕੇ ਗਏ ਨੇ ਦਲਵਿੰਦਰ ਸਾਹਿਬ ਦੇਨੀ ਜੀ ਖੈਰਾਤ ਸਾਹਿਬ ਡਿੰਪਾ ਜੀ ਮੇਰਾ ਛੋਟਾ ਵੀਰ ਕੁਲਦੀਪ ਕੁਲਬੀਰ ਜੀਰਾ ਜੀ ਤੇ ਅੱਜ ਸultanpur Lodhi ਤੋਂ جھڑے گا بلاک جتے گی کانگرس میرا چھوٹا برا کٹھیا نے اتواد لڑائی لڑی اے اتواد چ نہیں ڈرے اے ہوں کری نہیں ڈرے یہ کانگریس نو لے کے چلے گا آج کھیرہ صاحب نے ਜਿਹੜੀਆਂ ਗੱਲਾਂ ਕੀਤੀਆਂ ਨੇ ਬਾਜਵਤ ਸਾਹਿਬ ਪੰਜਾਬ ਦੇ ਵਿੱਚ ਇੱਕ ਐਹੋ ਜਿਹਾ ਬੰਦਾ ਮੁੱਖ ਮੰਤਰੀ ਬਣ ਗਿਆ ਜਿਨੇ ਪੰਜਾਬ ਦੀ ਇੱਜ਼ਤ ਤੇ ਪੰਜਾਬ ਦੀ ਸ਼ਾਨ ਨੂੰ ਥੱਲੇ ਕੀਤਾ ਮੁੱਖ ਮੰਤਰੀ ਬਣਦੇ ਨੇ ਮੁੱਖ ਮੰਤਰੀ ਪੰਜਾਬ ਨੂੰ ਅੱਗੇ ਲੈ ਕੇ ਜਾਂਦੇ ਨੇ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਂਦੇ ਨੇ ਇਹ ਮੁੱਖ ਮੰਤਰੀ ਮਸ਼ਕਰੀਆਂ ਕਰਕੇ ਪੰਜਾਬ ਨੂੰ ਥੱਲੇ ਕਰ ਰਿਹਾ ਇਹਨੂੰ ਅਜੇ ਤੱਕ ਨਹੀਂ ਪਤਾ ਲੱਗਾ ਕਿ 스테이트 ਤੇ 스테이트 ਦਾ ਫਰਕ ਕੀਆ ਅੱਜ ਪੰਜਾਬ ਨੂੰ ਇੱਕ ਮਜ਼ਬੂਤ ਲੀਡਰਸ਼ਿਪ ਦੀ ਲੋੜ ਆ ਪੰਜਾਬ ਨੂੰ ਕਿਵੇਂ ਨਸ਼ਿਆਂ ਤੋਂ ਬਾਹਰ ਕੱਢਣਾ ਪੰਜਾਬ ਨੂੰ ਕਿਵੇਂ ਤਰੱਕੀ ਦੇ ਰਾਹ ਤੇ ਖੜਾ ਕਰਨਾ ਪੰਜਾਬ ਦੀ ਸ਼ਾਨ ਕਿਵੇਂ ਬਹਾਲ ਕਰਨੀ ਆ ਇਸ ਮੁੱਖ ਮੰਤਰੀ ਨੇ ਪੰਜਾਬ ਦੀ ਇੱਜ਼ਤ ਵੀ ਰੋਲ ਦਿੱਤੀ ਤੇ ਪੰਜਾਬ ਦੀ ਜਵਾਨੀ ਵੀ ਰੋਲ ਦਿੱਤੀ ਮੈਂ ਪੁੱਛਣਾ ਚਾਹਨਾ ਕਿ 3 ਸਾਲ ਦੇ ਵਿੱਚ ਤੂੰ ਕਹਿੰਦਾ ਮੈਂ ਨਸ਼ਾ ਖਤਮ ਕਰ ਦਿਆਂਗਾ ਇਹਦੇ ਮੰਤਰੀ ਸਪੀਚਾਂ ਕਰਦੇ ਨੇ 3 ਸਾਲ ਚ ਤੂੰ ਪੰਜਾਬ ਦੀ ਜਵਾਨੀ ਨਸ਼ਿਆਂ ਚ ਰੋਲ ਦਿੱਤੀ 3 ਸਾਲ ਚ ਤੂੰ ਪੰਜਾਬ ਦੀ ਕਿਸਾਨੀ ਪੈਰਾਂ ਚ ਰੋਲ ਦਿੱਤੀ ਇਹਦੇ ਤੋਂ ਵੱਡਾ ਵਿਸ਼ਵਾਸ ਘਾਤੀ ਹੋ ਸਕਦਾ ਕਿ ਕਿਸਾਨਾਂ ਨੂੰ ਬੁਲਾ ਕੇ ਤੇ ਉਹਨਾਂ ਨੂੰ ਅਰੈਸਟ ਕਰਵਾਵੇ ਮੈਂ ਗੁਰਬਾਣੀ ਦੀ ਤੁਕ ਤੇ ਵਿੱਚ ਲਿਖਿਆ ਕਿ ਤਰਸਤੀ ਵੀ ਅਕਿਰਤ ਕਣ ਤੇ ਵਿਸ਼ਵਾਸ ਕਾਤੀ ਦਾ ਭਾਰ ਨਹੀਂ ਸਹਿ ਸਕਦੀ ਇਹ ਉਹ ਮੁੱਖ ਮੰਤਰੀ ਆ ਜਿਹੜਾ ਪੰਜਾਬ ਦੇ ਨਾਲ ਅਕਿਰਤ ਕਣ ਵੀ ਆ ਤੇ ਵਿਸ਼ਵਾਸ ਕਾਤੀ ਵੀ ਕੀਤਾ ਮੈਂ ਪਰ ਇੱਕ ਚੀਜ਼ ਜ਼ਰੂਰ ਕਹੂੰਗਾ ਜੇ ਕਾਂਗਰਸ ਹੈਗੀ ਆ ਤੇ ਉਹ ਲੀਡਰ ਹੈਗਾ ਜਿਹੜਾ ਕਾਂਗਰਸ ਨੂੰ ਅੱਖਾਂ ਵਿਖਾਏਗਾ ਉਹ ਕਦੀ ਕਾਂਗਰਸ ਦਾ ਲੀਡਰ ਨਹੀਂ ਬਣ ਸਕਦਾ ਜਿਹਦੇ ਵਿੱਚ ਮੈਂ ਹੋਵੇਗੀ ਉਹ ਕਾਂਗਰਸ ਨੂੰ ਲੈ ਕੇ ਨਹੀਂ ਚੱਲ ਸਕਦਾ ਉਹ ਆਪਣੇ ਪਰਿਵਾਰ ਨੂੰ ਤੇ ਲੈ ਕੇ ਚੱਲ ਸਕਦਾ ਉਹ ਕਾਂਗਰਸ ਨੂੰ ਲੈ ਕੇ ਨਹੀਂ ਚੱਲ ਸਕਦਾ ਪ੍ਰਾਣੇ ਲੀਡਰ ਅੱਜ ਜਦੋਂ ਖਲੋਣਿਆਂ ਕਿਸੇ ਦਾ ਨਾਂ ਲੈਣੇ ਆ ਤੇ ਉੱਥੇ ਕਹਿੰਦੇ ਕਿ ਉਹ ਸਰਦਾਰ ਪ੍ਰਤਾਪ ਸਿੰਘ ਕਾਂਗਰਸ ਦਾ ਚੀਫ ਮਿਨਿਸਟਰ ਸੀ ਉਥੇ ਇਹ ਨਹੀਂ ਕਹਿੰਦੇ ਕਿ ਕੈਰੋਂ ਆਪਣੇ ਪਰਿਵਾਰ ਦਾ ਲੀਡਰ ਸੀ ਜੇ ਅਤਵਾਦ ਖਤਮ ਕੀਤਾ ਤਾਂ ਉਥੇ ਇਹ ਕਿਹਾ ਜਾਂਦਾ ਕਿ ਕਾਂਗਰਸ ਨੇ ਅਤਵਾਦ ਖਤਮ ਕੀਤਾ ਜੇ ਪੰਜਾਬ ਚ ਤਰੱਕੀ ਤੇ ਲੈ ਕੇ ਗਏ ਇਹ ਕਿਹਾ ਜਾਂਦਾ ਕਿ ਪੰਜਾਬੀਆਂ ਨੇ ਪੰਜਾਬ ਦੀ ਤਰੱਕੀ 'ਚ ਹਿੱਸਾ ਆਇਆ ਦੋਵੇਂ ਤੁਸੀਂ ਲੀਡਰ ਬੈਠੇ ਹੋ ਬਾਜਾ ਸਾਹਿਬ ਰਣ ਵਡੰਗਜੀ ਮੋਬਾਈਲ ਬੰਦ ਕਰੋ ਰਾਹੁਲ ਗਾਂਧੀ ਜੀ ਨੇ ਕਿਹਾ ਸੀ ਕਿ ਕਾਂਗਰਸ ਦੇ ਵਿੱਚ ਬੀਜੇਪੀ ਦੇ ਸਲੀਪਰ ਬੈਠੇ ਨੇ ਤੇ ਸਾਨੂੰ ਉਹ ਸਲੀਪਰ ਪੰਜਾਬ ਚੋਂ ਕੱਢੇ ਪਾਣੇ ਨੇ ਵਰਕਰੋ ਕੱਢਣੇ ਚਾਹੀਦੇ ਕਿ ਨਹੀਂ ਕੱਢਣੇ ਚਾਹੀਦੇ ਜਿਹੜੇ ਬੀਜੇਪੀ ਨਾਲ ਯਾਰ ਇਹਨਾਂ ਦੀ ਕੌਣ ਸੁਣੇਗਾ ਇਹ ਅਸੀਂ ਕੇਸ ਬਣਾਉਂਦੇ ਰੱਖੇ ਨੇ ਕਿ ਜਿਹੜੀ ਕੋਈ ਗੋਮਤ ਆਵੇ ਤੇ ਅਸੀਂ ਕਹਿ ਦਿੰਨੇ ਰੀੜ ਦੀ ਹੱਡੀ ਬੈਠੇ ਆ ਤੇ ਅਸੀਂ ਕਾਂਗਰਸੀਆਂ ਰੜ ਕੇ ਰੀੜ ਦੀ ਹੱਡੀ ਖਤਮ ਕਰਕੇ ਰੱਖ ਦਿੱਤੀ ਆ ਇਹ ਰੀੜ ਦੀ ਹੱਡੀ ਦੁਬਾਰਾ ਕਾਇਮ ਕਰਨੀ ਪਵੇਗੀ ਜਿਹੜਾ ਉੱਠਦਾ ਉਹ ਕਹਿੰਦਾ ਮੈਂ ਕਾਂਗਰਸ ਤੋਂ ਉੱਥੇ ਆ ਮੈਂ ਦੱਸ ਦੇਣਾ ਚਾਹੁੰਨਾ ਕਿ ਅੱਜ ਸੁਖਜਿੰਦਰ ਸਿੰਘ ਰੰਦਾਵਾ ਪ੍ਰਤਾਪ ਸਿੰਘ ਬਾਜਵਾ ਸੋਖ ਪਾਲ ਸਿੰਘ ਕੇਰਾ ਸਾਡਾ ਪ੍ਰਧਾਨ ਜੇ ਕਾਂਗਰਸ ਆ ਤੇ ਅਸੀਂ ਆ ਜੇ ਕਾਂਗਰਸ ਸਾਡੇ ਪਿੱਛੋਂ ਹੱਥ ਚੁੱਕਲੇਗੀ ਸਾਨੂੰ ਕੋਈ ਨਹੀਂ ਪੁੱਛੇਗਾ ਅੱਜ ਯਾਰ ਜਿਨ੍ਹਾਂ ਦੇ ਪਰਿਵਾਰਾਂ ਨੇ ਕਾਂਗਰਸ ਨੂੰ ਆਪਣਾ ਖੂਨ ਦੇ ਦਿੱਤਾ ਆਪਣੀ ਜ਼ਿੰਦਗੀ ਦੇ ਦਿੱਤੀ ਅੱਜ ਉਹਨਾਂ ਨੂੰ ਸਰਮਾਇਦਾਰ ਚੁਕਾ ਨਹੀਂ ਸਕਣਗੇ ساڑھی واج تو بند کر سکنگے پر ساڑھے وچوں کانگرس نہیں کٹ سکنگے میں راجستان راجستھان شروع کر دیتا جی دلوی جی میں نے راجستان میں صفائی سٹارٹ کر دی ہے جو کانگرس کے گینٹ چاہے گا اور راجستان کی کانگرس میں نہیں بیٹھ سکے گا یار ساڑھی پارٹی ਤੇ ਅਸੀਂ ਇਹ ਜਿੱਤ ਮੁਜਾਰੇ ਬਣ ਕੇ ਰਾਵਾਂਗੇ ਅਸੀਂ ਆਪਣੀ ਪਾਰਟੀ ਦੇ ਮਾਲਕ ਆ ਪਾਰਟੀ ਸਾਡੇ ਖੂਨ ਦੇ ਨਾਲ ਬਣੀ ਆ ਇਹ ਪਿੰਦੋਸਤਾਨ ਹੋ ਜਾਂਦੀ ਸਭ ਤੋਂ ਵੱਧ ਜੇ ਕਿਸੇ ਨੇ ਰੋਲ ਕੀਤਾ ਤੇ ਉਹ ਪੰਜਾਬੀਆਂ ਦਾ ਸੀ 122 ਫਾਂਸੀਆਂ ਲੱਗੀਆਂ ਤੇ ਉਹਦੇ ਵਿੱਚੋਂ 90 ਪੰਜਾਬੀਆਂ ਨੂੰ ਫਾਂਸੀ ਦੇ ਫੰਦੇ ਤੇ ਚੜੇ ਤੇ ਅੱਜ ਅਸੀਂ ਉਹ ਸਰਕਾਰ ਕੋਲੋਂ ਡਰ ਗਏ ਆ ਜਨੇ ਪੰਜਾਬ ਦੀ ਜਵਾਨੀ ਨਸ਼ੇ ਚ ਰੋਲ ਕੇ ਰੱਖ ਦिती ਆ ਇਹਨ ਮੈਂ ਪਗਵੰਤ ਨੂੰ ਕਹਿਣਾ ਚਾਹਨਾ ਕਿ ਸਰਦਾਰ ਭਗਤ ਸਿੰਘ ਦੀ ਫੋਟੋ ਉਹਦੇ ਲਾਉਣ ਦੇ ਨਾਲ ਇਨਕਲਾਬ ਨਹੀਂ ਆਏਗਾ ਤੇਰਾ ਝੂਠਾ ਨਾਰਾ ਇਨਕਲਾਬ ਦਾ ਹਿੰਦੁਸਤਾਨ ਨੂੰ ਬਰਬਾਦ ਕਰਕੇ ਰੱਖ ਦਿੱਤਾ ਅੱਜ ਇੱਕ ਹਰਿਆ ਐਮਐਲਏ ਪੰਜਾਬ ਦੇ ਵਿੱਚ ਆ ਕੇ ਆਨੰਦ ਮਾਣ ਰਿਹਾ ਪੰਜਾਬੀਓ ਆਪਣੀ ਅਣਖ ਨੂੰ ਤੱਲੇ ਨਾ ਹਣ ਦਿਓ ਅੱਜ ਪੰਜਾਬੀਆਂ ਦੀ ਅਣਖ ਨੂੰ ਵਕਾਰ ਹੋਈ ਆ ਦਿੱਲੀ ਵਾਲਿਆਂ ਨੇ ਝਾੜੂ ਫੇਰ ਕੇ ਬਾਹਰ ਕਰ ਦਿੱਤਾ ਇੱਕ ਗੰਦ ਪੰਜਾਬ ਚ ਨੌਕਣ ਦਿਓ ਤਗੜੇ ਹੋ ਜੋ ਟਾਈਮ ਆ ਗਿਆ ਲੰਬੰਦ ਹੋ ਜੋ ਪ੍ਰਧਾਨ ਜੀ ਤੁਹਾਨੂੰ ਵੀ ਮੈਂ ਬੇਨਤੀ ਕਰਦਾ ਕਿ ਜਿਸ ਤਰੀਕੇ ਦੇ ਨਾਲ ਚੱਲੇ ਹੋ ਇਹ ਲਹਿਰ ਆਪਾਂ ਹੋਰ ਤਗੜੀ ਕਰਨੀ ਆ ਇਹ ਲਹਿਰ ਨੂੰ ਅੱਗੇ ਲੈ ਕੇ ਜਾਣਾ ਇੱਕ ਘਰ ਘਰ ਚ ਕਾਂਗਰਸ ਪਹੁੰਚਾਣੀ ਆ ਅਸੀਂ ਇਸ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਨਵਤੇਜ ਸੋਣਗਲ ਕਬਰਾਈ ਨਾ ਤੇਰੇ ਨਾਲ ਕਾਂਗਰਸੀ ਤੇਰੇ ਪਿੱਛੇ ਜਿਮਾਤ ਸਾਹਿਬ ਜਿੰਨੀ देर ਇਤੋ ਚੀਮੇ ਨੂੰ ਟਿਕਟ ਮਿਲਿਆ ਸਾਡਾ ਲੀਡਰ ਇਥੇ ਚੀਮਾਆਂ ਨਵਤੇਜ ਸਿੰਘ ਚੀਮਾ ਸਾਡਾ ਲੀਡਰ ਆ ਜਸਟਿਨ ਕੋਈ ਕੈਂਡੀਡੇਟ ਚੇਂਜ ਹੋ ਜੂ ਉਸ ਦਿਨ ਤਾਂ ਮੈਨੂੰ ਨਹੀਂ ਪਤਾ 2027 ਤੱਕ ਇਥੋਂ ਦਾ ਜਿਲ੍ਹੇ ਲੀਡਰ ਆ ਤੇ ਉਹ ਨਵਤੇਜ ਸਿੰਘ ਚੀਮਾ ਉਹ ਯਾਰ ਅਸੀਂ ਆਪਣੇ ਹੱਥਾਂ ਨਾਲ ਕਾਂਗਰਸ ਜਿਵੇਂ ਮਾਰ ਦਈਏ ਅਹੀਂ ਅਹੀਂ ਜਿਹੜਾ ਸਾਡੇ ਪਰਿਵਾਰਾਂ ਨੇ ਇਹ ਉਹਦੇ ਵਿੱਚ ਇਹਦੇ ਨੁਕਤੇ ਚੀਮੇ ਦਾ ਵੀ ਪਰਿਵਾਰ ਆਉਂਦਾ ਸਾਡੇ ਪਰਿਵਾਰਾਂ ਨੇ ਆਜ਼ਾਦੀ ਚ ਅਤਵਾਦ ਤੇ ਪੰਜਾਬ ਦੇ ਮਾੜੇ ਚੰਗੇ ਦਿਨਾਂ ਚ ਸਾਥ ਦਿੱਤਾ ਤੇ ਉਹ ਜਿਹੜੇ ਕਾਂਗਰਸ ਦੇ ਵਰਕਰ ਦਾ ਸਾਥ ਆ ਉਹ ਮੇਰੇ ਕੋਲੋਂ ਤਾਂ ਨਿੱਜ ਸੁਟਣਾ ਭਾਵੇਂ ਹੋਰ ਕਿਸੇ ਕੋਲੋਂ ਛੁੱਟੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਚੱਲਾਂਗੇ ਪੰਜਾਬ ਦੀ ਕਾਂਗਰਸ ਅੱਜ ਦੋਵੇਂ ਲੀਡਰ ਬੈਠੇ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਪਿਤਾ ਜੀ ਨੂੰ ਅਤਵਾਦੀਆਂ ਨੇ ਸ਼ਹੀਦ ਕੀਤਾ ਸਰਦਾਰ ਪ੍ਰਤਾਪ ਸਿੰਘ ਜੀ ਉਹ ਜਿਹੜਾ ਖੂਨ ਆ ਉਹਨੂੰ ਆਪਾਂ ਯਾਦ ਰੱਖਣਾ ਬਦਲਾ ਲੈਣਾ ਕਿ ਜਿਹੜਾ ਪੰਜਾਬ ਦੇ ਵੱਲ ਕੋਈ ਮਾੜੀ ਅੱਖ ਨਾ ਵੇਖੇਗਾ ਉਹਦੀ ਅੱਖ ਕੱਢ ਦਿਆਂਗੇ ਔਰ ਰਾਜਾ ਬਣੇ ਮੇਰੇ ਖਾਲ 1997 ਚ ਮੇਰੇ ਫਾਦਰ ਬਣੇ ਸੀ ਪ੍ਰੈਜ਼ੀਡੈਂਟ ਉਦੋਂ ਚਪਲਾਂ ਪਾ ਕੇ ਫਿਰਦਾ ਹੀ ਅੱਜ ਵੀ ਉਹੀ ਪਾ ਕੇ ਤੁਰੇ ਫਿਰਦਾ ਉਹਦੇ ਨਾਲ ਚੰਗੀਆਂ ਲੈ ਲੀਆਂ ਉਹੋ ਜਿਹੀ ਨੇ ਇਹਨੂੰ ਮੈਂ ਉਦੋਂ ਦਾ ਜਾਣਦਾ ਕਈਆਂ ਨੂੰ ਤਕਲੀਫ ਵੀ ਹੋਈ ਯਾਰ ਜਿਹੜਾ ਕਾਂਗਰਸ ਦਾ ਝੰਡਾ ਲੈ ਕੇ ਚੱਲੇਗਾ ਸੁਖਜਿੰਦਰ ਸਿੰਘ ਰੰਦਾਵਾ ਉਹਦਾ ਸਾਥ ਦੇਵੇਗਾ ਮੈਂ ਕੁਛ ਪਣਾ ਨਾ ਪਣਾ ਕਾਂਗਰਸ ਨੂੰ ਥੱਲੇ ਨਹੀਂ ਆਉਣ ਦਿਆਂਗੇ ਮੈਂ ਕਿਉਂਕਿ ਗਰਮੀ ਬਹੁਤ ਆ ਤਾਂ ਵਰਕਰੋ ਜਿਹੜੇ ਬਾਹਰ ਬੈਠਿਓ ਜੇ ਗਰਮੀ ਤੋਂ ਡਰ ਗਏ ਤੇ ਫਿਰ ਮੁਕਾਬਲਾ ਕਿਵੇਂ ਕਰਨਾ ਤੇ ਤਗੜੇ ਹੋ ਕੇ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਮੈਂ ਬਾਕੀ ਲੀਡਰ ਸਾਹਿਬਾਨ ਸਾਡੇ ਪ੍ਰਧਾਨ ਜੀ ਬੈਠੇ ਨੇ ਜ਼ਿਲ੍ਹੇ ਦੇ ਪ੍ਰਧਾਨ ਪ੍ਰਧਾਨ ਜੀ ਸੋੜੀ ਪਹਿਲਾ ਸਭ ਤੋਂ ਪਹਿਲਾਂ ਤੇ ਪ੍ਰਧਾਨ ਜੀ ਦਾ ਨਾਮ ਲੈਣਾ ਚਾਹੀਦਾ ਕਿ ਜੋ ਕਾਂਗਰਸ ਦਾ ਪ੍ਰਧਾਨ ਹੁੰਦਾ ਉਹ ਕਾਂਗਰਸ ਦੀ ਜਿੰਦ ਜਾਨ ਹੁੰਦਾ। ਜੋ ਬਲੋਕਾਂ ਦੇ ਪ੍ਰਧਾਨ ਵੀ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਹੁਤ ਮਿਹਰਬਾਨੀ। ਹੁਣ ਜਿਹੜੇ ਤੇ ਬਾਬੇ ਨਾਨਕ ਦੀ ਧਰਤੀ ਤੇ ਆ ਕੇ ਨਵਤੇਜ ਜੀ ਮੇਨਾ ਪਿਆਰ ਕਰਦੇ ਮੈਂ ਨਾਰਾ ਲਾਉਣ ਲੱਗਾ ਤੇ ਉਹਦੇ ਤੇ ਆਪਾਂ ਪੂਰੀ ਆਵਾਜ਼ ਗੁਰਨਾਨਕ ਸਾਹਿਬ ਦੀ ਧਰਤੀ ਤੋਂ ਆਵਾਜ਼ ਹੋਣੀ ਚਾਹੀਦੀਆ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ